ਵਾਲ ਝੜਨ ਦੀ ਪ੍ਰੋਬਲਮ ਤੋਂ ਹੋ ਪਰੇਸ਼ਾਨ? ਤਾਂ ਲੈ ਆਓ N V Grow Up Plus hair oil, ਜਿਸ ਦੇ ਲਗਾਤਾਰ ਇਸਤੇਮਾਲ ਨਾਲ ਤੁਹਾਨੂੰ ਮਿਲਣਗੇ ਲੰਬੇ ਅਤੇ ਮਜ਼ਬੂਤ ਵਾਲ। ਹਰ ਮੈਡੀਕਲ ਅਤੇ ਜਨਰਲ ਸਟੋਰ ਤੇ ਉਪਲਬਧ।
NAAZ PUNJABI TV ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ। ਮੈਂ ਹਾਂ ਮਨਜੀਤ ਸਿੰਘ ਰੁਮਾਣਾ। ਅੱਜ ਮਾਲਵਾ ਸੱਭਿਆਚਾਰਕ ਮੰਚ ਪੰਜਾਬ ਦੀ ਸਮੁੱਚੀ ਕਾਰਜਕਾਰਨੀ ਦਾ ਗਠਨ ਕ੍ਰਿਸ਼ਨ ਕੁਮਾਰ ਬਾਵਾ ਚੇਅਰਮੈਨ ਮੰਚ ਪੰਜਾਬ, ਰਾਜੀਵ ਕੁਮਾਰ ਲਵਲੀ ਪ੍ਰਧਾਨ ਮੰਚ ਪੰਜਾਬ ਅਤੇ ਸਿਮੀ ਕਵਾਤਰਾ ਪ੍ਰਧਾਨ ਮੰਚ ਪੰਜਾਬ ਮਹਿਲਾ ਵਿੰਗ ਨੇ ਮੁੱਖ ਸਰਪ੍ਰਸਤ ਗੁਰਭਜਨ ਸਿੰਘ ਗਿੱਲ ਨਾਲ ਮਸ਼ਵਰਾ ਕਰਕੇ ਕੀਤਾ, ਜਿਸ ਅਨੁਸਾਰ ਮੁੱਖ ਸਰਪ੍ਰਸਤ ਅ, ਸਰਪ੍ਰਸਤ ਐਸਪੀ ਸਿੰਘ ਓਬਰਾਏ, ਮੁਹੰਮਦ ਸਦੀਕ ਮੈਂਬਰ ਪਾਰਲੀਮੈਂਟ, ਪ੍ਰੋਫੈਸਰ ਗੁਰਭਜਨ ਗਿੱਲ, ਮਲਕੀਤ ਸਿੰਘ ਦਾਖਾ ਸਾਬਕਾ ਮੰਤਰੀ, ਗੁਰਦੇਵ ਸਿੰਘ ਲਾਪਰਾ, ਨਿਰਮਲ ਜੌੜਾ, ਡਾਕਟਰ ਜਗਤਾਰ ਧੀਮਾਨ, ਬੀਬੀ ਗੁਰਮੀਤ ਕੌਰ ਆਹਲੂਵਾਲੀਆ, ਸਰਬਜੀਤ ਮੰਗਟ, ਡਾਕਟਰ ਰਜਿੰਦਰ ਕੌਰ, ਪ੍ਰਗਟ ਸਿੰਘ ਗਰੇਵਾਲ, ਹਰਜੀਤ ਸਿੰਘ ਸੇਖੋਂ, ਡਾਕਟਰ ਰੋਹਿਤ ਦੱਤਾ, ਜਰਨੈਲ ਸਿੰਘ ਸ਼ਿਮਲਾਪੁਰੀ, ਗੁਰਨਾਮ ਸਿੰਘ ਅਤੇ ਐਸ ਕੇ ਗੁਪਤਾ ਲਏ ਗਏ। ਇਸ ਸਮੇਂ ਸਿਮੀ ਕਵਾਤਰਾ ਪ੍ਰਧਾਨ ਮੰਚ ਪੰਜਾਬ ਦੇ ਨਾਲ ਚੇਅਰਪਰਸਨ ਸਰਬਜੀਤ ਕੌਰ, ਕਨਵੀਨਰ ਮੰਚ ਦਵਿੰਦਰ ਬਸੰਤ, ਵਾਈਸ ਪ੍ਰਧਾਨ ਮੰਚ ਤਰਨਜੀਤ ਕੌਰ, ਜਨਰਲ ਸਕੱਤਰ ਮੰਚ ਪੰਜਾਬ ਗੁਰਪ੍ਰੀਤ ਕੌਰ ਸਰਪੰਚ ਤੇ ਰਿੰਪੀ ਜੌਹਰ ਨੂੰ ਲਿਆ ਗਿਆ। ਇੰਦਰਜੀਤ ਕੌਰ ਲੋਟੇ ਨੂੰ ਕਨਵੀਨਰ ਇਸ ਮੌਕੇ ਤੇ ਨਿਯੁਕਤ ਕੀਤਾ ਗਿਆ। ਮੰਚ ਪੰਜਾਬ ਦੇ ਵਾਈਸ ਪ੍ਰਧਾਨ ਜਸਵੀਰ ਸਿੰਘ ਰਾਣਾ ਝਾਂਡੇ, ਰਵਿੰਦਰ ਸਿਆਣ, ਰਾਜੂ ਕਨੌਜੀਆ, ਜਸਵੰਤ ਸਿੰਘ ਛਾਪਾ, ਜਗਜੀਵਨ ਸਿੰਘ ਗਰੀਬ ਰਕਬਾ, ਕਰਨੈਲ ਸਿੰਘ ਗਿੱਲ ਅਤੇ ਪਰਮਿੰਦਰ ਸਿੰਘ ਗਰੇਵਾਲ ਲਏ ਗਏ। ਮੰਚ ਪੰਜਾਬ ਦੇ ਜਨਰਲ ਸਕੱਤਰ ਜੋਗਿੰਦਰ ਸਿੰਘ ਜੱਗੀ, ਸੇਵਾ ਸਿੰਘ ਰਿਟਾਇਰ ਚੀਫ ਇੰਜੀਨੀਅਰ ਰਣਜੀਤ ਸਿੰਘ ਸਰਪੰਚ, ਗੁਰਿੰਦਰ ਸਿੰਘ ਗੋਰਕੀ, ਜਗਦੀਪ ਲੋਟੇ, ਰੇਸ਼ਮ ਸੱਗੂ, ਮੰਨੀ ਮਣੀ ਖੀਵਾ, ਪੁਰੀਸ਼ ਸਿੰਗਲਾ, ਸੁਖਵਿੰਦਰ ਸਿੰਘ ਜਗਦੇਵ, ਸਰਬਜੀਤ ਮੰਨੂ, ਪ੍ਰਿੰਸ ਗੁਪਤਾ, ਬਲਵੀਰ ਸਿੰਘ ਸਰਪੰਚ ਲਏ ਗਏ। ਇਸ ਸਮੇਂ ਆਰਟਿਸਟ ਸਰਪ੍ਰਸਤਾਂ ਵਿੱਚ ਪਾਲੀ ਦੇਤਵਾਲੀਆ, ਜਸਵੰਤ ਸੰਦੀਲਾ, ਸੁਖਵਿੰਦਰ ਸੁਖੀ, ਰਵਿੰਦਰ ਗਰੇਵਾਲ, ਗੁਲਸ਼ਨ ਕੋਮਲ ਲਏ ਗਏ। ਇਸ ਸਮੇਂ ਅਮਰਿੰਦਰ ਸਿੰਘ ਜੱਸੋਵਾਲ ਨੂੰ ਯੂਥ ਵਿੰਗ ਮੰਚ ਪੰਜਾਬ ਦਾ ਪ੍ਰਧਾਨ ਅਤੇ ਅਹੁਦੇਦਾਰ ਬਣਾਉਣ ਦਾ ਵੀ ਇਖਤਿਆਰ ਦਿੱਤਾ ਗਿਆ। ਹਰਜੀਤ ਸਿੰਘ ਸੈਣੀ ਵਾਈਸ ਚੇਅਰਮੈਨ ਪੰਜਾਬ ਹੋਣਗੇ।